ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਰ ਫਿਰ ਤੋਂ ਆਪ ਦਾ ਸਵਾਗਤ ਹੈ ਆਪਣੇ YouTube channel ਤੇ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਇਸ ਵੀਡੀਓ ਵਿੱਚ ਆਪਾਂ ਕੇਸਾਂ ਦੀ ਤਾਕਤ ਬਾਰੇ ਜਾਣਨ ਦੀ ਕੋਸ਼ਿਸ਼ ਕਰਾਂਗੇ। ਕੇਸ ਪਰਮਾਤਮਾ ਵੱਲੋਂ ਬਖਸ਼ੀ ਗਈ ਇੱਕ ਅਨਮੋਲ ਦਾਤ ਹੈ। ਜੇਕਰ ਆਪਾਂ ਇਹ ਕਹੀਏ ਕਿ ਕੇਸ ਸਿਰਫ ਸਿੱਖਾਂ ਨੂੰ ਹੀ ਰੱਖਣੇ ਚਾਹੀਦੇ ਹਨ ਤਾਂ ਇਹ ਗੱਲ ਬਿਲਕੁਲ ਝੂਠ ਹੋਵੇਗੀ। ਧਰਤੀ ਤੇ ਹੁਣ ਤੱਕ ਕੋਈ ਵੀ ਐਸੇ ਪੀਰ, ਪੈਗੰਬਰ, ਸੰਤ, ਗੁਰੂ ਜਾਂ ਦੇਵੀ ਦੇਵਤਾ ਨਹੀਂ ਹੋਏ ਜਿਸ ਨੇ ਕੇਸ ਕੱਟੇ ਹੋਣ ਤੇ ਪਰਮਾਤਮਾ ਦੀਆਂ ਸ਼ਕਤੀਆਂ ਦਾ ਧਾਰਨੀ ਹੋਵੇ। ਕੇਸਾਂ ਤੋਂ ਬਿਨਾਂ ਕੋਈ ਵੀ ਮੰਤਰ ਕੰਮ ਨਹੀਂ ਕਰ ਸਕਦਾ। ਇਸ ਲਈ ਮਨੁੱਖਤਾ ਦੇ ਮਾਨਸਿਕ ਪੱਧਰ ਨੂੰ ਹੇਠਾਂ ਸੁੱਟਣ ਲਈ ਬਹੁਤਿਆਂ ਨੇ ਇਹ ਅਫਵਾਹ ਫੈਲਾ ਰੱਖੀ ਹੈ ਕਿ ਸਿਰਫ ਸਿੱਖ ਗੁਰੂ ਸਾਹਿਬਾਨ ਜੀ ਨੇ ਹੀ ਕੇਸ ਰੱਖਣ ਦੀ ਆਗਿਆ ਦਿੱਤੀ ਹੈ। ਪਰ ਅਸਲ ਸਚਾਈ ਇਹ ਹੈ ਕਿ ਕੇਸ ਕਟਾਉਣ ਦੀ ਆਗਿਆ ਕਿਸੇ ਵੀ ਧਰਮ ਵਿੱਚ ਨਹੀਂ ਹੈ। ਜੇਕਰ ਇੰਜ ਹੀ ਹੁੰਦਾ ਤਾਂ ਸ਼ਿਵਜੀ ਭਗਵਾਨ, ਹਜ਼ਰਤ ਈਸਾ ਜੀ, ਕ੍ਰਿਸ਼ਨ ਭਗਵਾਨ ਜੀ ਕਿਉਂ ਕੇਸ ਰੱਖਦੇ? ਇਹ ਸਿਰਫ ਸਾਡੀ ਮਾਨਸਿਕਤਾ ਨੂੰ ਕਮਜ਼ੋਰ ਕਰਨ ਦੀਆਂ ਸਾਜ਼ਿਸ਼ਾਂ ਨੇ। ਇਸ ਲਈ ਅੱਜ ਤੁਹਾਡੇ ਨਾਲ ਸੈਮਸਨ ਦਾ ਉਹ ਕਿੱਸਾ ਸ਼ੇਅਰ ਕਰਨ ਜਾ ਰਿਹਾ ਜੋ ਕਿ ਪਵਿੱਤਰ ਬਾਈਬਲ ਵਿੱਚ ਮੌਜੂਦ ਹੈ। ਇਹ ਸੱਚੀ ਕਹਾਣੀ ਬਾਈਬਲ ਦੇ ਅਧਿਆਇ ਤੇਰਾਂ ਤੋਂ ਸੋਲਾਂ ਤੱਕ ਦਰਜ ਹੈ। ਇਹ ਉਸ ਸਮੇਂ ਦੀ ਗੱਲ ਹੈ ਜਦੋਂ ਇਜ਼ਰਾਈਲ ਦਾ ਕੋਈ ਰਾਜਾ ਨਹੀਂ ਸੀ। ਇਜ਼ਰਾਈਲੀ ਲੋਕਾਂ ਨੇ ਉਹ ਕੰਮ ਕਰਨੇ ਸ਼ੁਰੂ ਕਰ ਦਿੱਤੇ ਜੋ ਪਰਮਾਤਮਾ ਦੇ ਨਿਯਮਾਂ ਦੇ ਉਲਟ ਸਨ। ਇਸ ਕਰਕੇ ਪਰਮਾਤਮਾ ਨੇ ਐਸੀ ਖੇਡ ਰਚਾਈ ਕਿ ਇਜ਼ਰਾਈਲੀ ਲੋਕਾਂ ਨੂੰ ਫਲਸਤੀਨ ਦੇ ਸ਼ਾਸਕਾਂ ਦਾ ਗੁਲਾਮ ਬਣਾ ਦਿੱਤਾ। ਜਦੋਂ ਕਾਫੀ ਸਮਾਂ ਬੀਤ ਗਿਆ ਤਾਂ ਫਲਸਤੀਨ ਦੇ ਸ਼ਾਸਕ ਇਜ਼ਰਾਈਲੀ ਲੋਕਾਂ ਉੱਪਰ ਬਹੁਤ ਜ਼ੁਲਮ ਕਰਨ ਲੱਗ ਪਏ। ਇਜ਼ਰਾਈਲ ਵਿੱਚ ਹੀ ਇੱਕ ਆਦਮੀ ਰਹਿੰਦਾ ਸੀ ਜਿਸ ਦਾ ਨਾਮ ਮਾਨੋਆ ਸੀ। ਉਸ ਦੀ ਇੱਕ ਪਤਨੀ ਸੀ ਜੋ ਬਾਂਝ ਸੀ। ਇੱਕ ਦਿਨ ਪਰਮਾਤਮਾ ਦੇ ਇੱਕ ਸਰੂਪ ਨੇ ਉਸ ਔਰਤ ਨੂੰ ਦਰਸ਼ਨ ਦਿੱਤੇ ਅਤੇ ਕਿਹਾ ਕਿ ਤੁਸੀਂ ਗਰਭਵਤੀ ਹੋਣ ਵਾਲੇ ਹੋ। ਤੁਹਾਡੇ ਗਰਭ ਵਿੱਚੋਂ ਪੈਦਾ ਹੋਣ ਵਾਲੇ ਬੱਚੇ ਨੂੰ ਪਰਮਾਤਮਾ ਨੇ ਗੁਲਾਮ ਲੋਕਾਂ ਨੂੰ ਆਜ਼ਾਦ ਕਰਾਉਣ ਲਈ ਚੁਣ ਲਿਆ ਹੈ। ਤੁਸੀਂ ਕੋਈ ਵੀ ਅਪਵਿੱਤਰ ਚੀਜ਼ ਦਾ ਸੇਵਨ ਨਹੀਂ ਕਰਨਾ। ਇਹ ਕਹਿ ਕੇ ਉਹ ਫਰਿਸ਼ਤਾ ਉੱਥੋਂ ਗਾਇਬ ਹੋ ਗਿਆ। ਉਸ ਔਰਤ ਨੇ ਇਹ ਸਾਰੀ ਗੱਲ ਆਪਣੇ ਪਤੀ ਨੂੰ ਦੱਸੀ। ਉਹਨਾਂ ਨੇ ਪਰਮਾਤਮਾ ਅੱਗੇ ਬੇਨਤੀ ਕੀਤੀ ਕਿ ਸਾਨੂੰ ਇਹ ਦੱਸੋ ਕਿ ਉਸ ਬੱਚੇ ਦੀ ਪਰਵਰਿਸ਼ ਲਈ ਸਾਨੂੰ ਕਿਹੜੀਆਂ-ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਪਵੇਗਾ। ਤਦ ਉਹਨਾਂ ਨੂੰ ਫੁਰਮਾਨ ਹੋਇਆ ਕਿ ਜ਼ਿੰਦਗੀ ਵਿੱਚ ਕਦੇ ਵੀ ਉਸ ਬੱਚੇ ਦੇ ਕੇਸ ਨਹੀਂ ਕਟਵਾਉਣੇ ਤੇ ਕੋਈ ਵੀ ਅਪਵਿੱਤਰ ਚੀਜ਼ ਦਾ ਸੇਵਨ ਨਹੀਂ ਕਰਨਾ। ਪਰਮਾਤਮਾ ਦੀ ਕਿਰਪਾ ਨਾਲ ਉਹਨਾਂ ਦੇ ਘਰ ਉਸ ਪੁੱਤਰ ਨੇ ਜਨਮ ਲੈ ਲਿਆ। ਉਸ ਦਾ ਨਾਂ ਸੈਮਸਨ ਰੱਖਿਆ ਗਿਆ। ਸਮਾਂ ਬੀਤਦਾ ਗਿਆ ਤੇ ਉਸਨੇ ਜਵਾਨੀ ਤੱਕ ਉਹੀ ਨਿਯਮ ਆਪਣੇ ਤੇ ਲਾਗੂ ਕੀਤੇ। ਜਵਾਨੀ ਵਿੱਚ ਹੀ ਉਸ ਇੱਕ ਕੁੜੀ ਪਸੰਦ ਆ ਗਈ ਜਿਸ ਬਾਰੇ ਉਸਨੇ ਆਪਣੇ ਮਾਂ-ਪਿਓ ਨੂੰ ਦੱਸਿਆ।
ਹੋਰ ਜਾਤ ਦੀ ਹੋਣ ਕਰਕੇ ਉਹਨਾਂ ਨੇ ਦੋਨਾਂ ਦੇ ਵਿਆਹ ਲਈ ਮਨਾ ਕਰ ਦਿੱਤਾ, ਪਰ ਫਿਰ ਵੀ ਉਸਨੇ ਲੜਕੀ ਨਾਲ ਵਿਆਹ ਕਰਵਾ ਲਿਆ। ਜਦੋਂ ਸੈਮਸਨ ਉਸ ਲੜਕੀ ਦੇ ਨਗਰ ਵੱਲ ਜਾ ਰਿਹਾ ਸੀ ਤਾਂ ਰਸਤੇ ਵਿੱਚ ਇੱਕ ਸ਼ੇਰ ਨੇ ਉਸ ਉੱਤੇ ਹਮਲਾ ਕਰ ਦਿੱਤਾ। ਉਸਨੇ ਸ਼ੇਰ ਨੂੰ ਇਸ ਤਰ੍ਹਾਂ ਪਾੜ ਦਿੱਤਾ ਜਿਵੇਂ ਕੋਈ ਬੱਕਰੀ ਦਾ ਬੱਚਾ ਹੋਵੇ। ਇਸ ਤੋਂ ਬਾਅਦ ਸੈਮਸਨ ਨੇ ਲੋਕਾਂ ਨੂੰ ਆਪਣੇ ਸਹੁਰੇ ਘਰ ਵਿੱਚ ਇੱਕ ਦਾਵਤ ਤੇ ਸੱਦਾ ਦਿੱਤਾ। ਉਸਨੇ ਸਭ ਨੂੰ ਇੱਕ ਬੁਝਾਰਤ ਪਾਈ ਤੇ ਕਿਹਾ ਕਿ ਜੇ ਤੁਸੀਂ ਸੱਤ ਦਿਨਾਂ ਵਿੱਚ ਇਸ ਦਾ ਜਵਾਬ ਦੇ ਦਿੱਤਾ ਤਾਂ ਉਹ ਉਹਨਾਂ ਨੂੰ ਤੋਹਫੇ ਭੇਟ ਕਰੇਗਾ। ਕਿਸੇ ਨੂੰ ਵੀ ਉਸ ਦਾ ਜਵਾਬ ਨਾ ਲੱਭਿਆ। ਲੋਕਾਂ ਨੇ ਇੱਕ ਚਾਲ ਖੇਡੀ ਤੇ ਸੈਮਸਨ ਦੀ ਪਤਨੀ ਨੂੰ ਧਮਕਾ ਕੇ ਉਸ ਬੁਝਾਰਤ ਦਾ ਜਵਾਬ ਪੁੱਛ ਲਿਆ ਤੇ ਸੈਮਸਨ ਇਸ ਬੁਝਾਰਤ ਵਿੱਚ ਹਾਰ ਗਿਆ। ਸੈਮਸਨ ਗੁੱਸੇ ਵਿੱਚ ਉੱਥੋਂ ਚਲਾ ਜਾਂਦਾ ਹੈ। ਜਦੋਂ ਉਹ ਆਪਣੀ ਪਤਨੀ ਨੂੰ ਮਿਲਣ ਦੁਬਾਰਾ ਉੱਥੇ ਆਉਂਦਾ ਹੈ ਤਾਂ ਉਸ ਨੂੰ ਪਤਾ ਲੱਗਦਾ ਹੈ ਕਿ ਉਸ ਦੀ ਪਤਨੀ ਦਾ ਵਿਆਹ ਉਸ ਦੇ ਦੋਸਤ ਨਾਲ ਕਰ ਦਿੱਤਾ ਗਿਆ ਹੈ। ਇਸ ਗੱਲ ਨਾਲ ਉਹ ਹੋਰ ਵੀ ਗੁੱਸਾ ਹੋ ਜਾਂਦਾ ਹੈ ਤੇ ਲੂੰਬੜੀਆਂ ਨੂੰ ਫੜ ਕੇ ਮੁੱਛਾਂ ਨੂੰ ਅੱਗ ਲਾ ਕੇ ਫਲਸਤੀਨ ਦੇ ਖੇਤਾਂ ਵਿੱਚ ਛੱਡ ਦਿੱਤੀਆਂ। ਭਾਵੇਂ ਸੈਮਸਨ ਨੂੰ ਪਰਮਾਤਮਾ ਦੀਆਂ ਸ਼ਕਤੀਆਂ ਪ੍ਰਾਪਤ ਸਨ, ਪਰ ਔਰਤਾਂ ਉਸ ਦੀ ਕਮਜ਼ੋਰੀ ਸਨ। ਉਸ ਦੀ ਇਹ ਕਮਜ਼ੋਰੀ ਉਸ ਨੂੰ ਬਰਬਾਦੀ ਦੇ ਰਾਹ ਤੱਕ ਲੈ ਗਈ। ਇਸੇ ਤਰ੍ਹਾਂ ਹੀ ਸਾਡੀਆਂ ਵੀ ਕੁਝ ਕਮਜ਼ੋਰੀਆਂ ਨੇ ਜਿਨ੍ਹਾਂ ਉੱਤੇ ਸਾਨੂੰ ਗੁਰਬਾਣੀ ਨਾਲ ਕਾਬੂ ਪਾਉਣਾ ਚਾਹੀਦਾ ਹੈ। ਇਸ ਤੋਂ ਬਾਅਦ ਫਲਸਤੀਨੀਆਂ ਨੇ ਉਸ ਨੂੰ ਫੜਨ ਲਈ ਘੇਰਾਬੰਦੀ ਕਰ ਦਿੱਤੀ। ਯਹੂਦੀ ਲੋਕਾਂ ਨੇ ਸੈਮਸਨ ਨੂੰ ਕਿਹਾ ਕਿ ਤੇਰੇ ਕਾਰਨ ਫਲਸਤੀਨੀ ਸਾਨੂੰ ਪਰੇਸ਼ਾਨ ਕਰ ਰਹੇ ਨੇ। ਜਦੋਂ ਫਲਸਤੀਨੀ ਉਸ ਨੂੰ ਪਕੜ ਕੇ ਲਿਜਾਣ ਲੱਗੇ, ਉਸ ਨੇ ਰੱਸੀ ਤੋੜ ਦਿੱਤੀ ਤੇ ਗਧੇ ਦੇ ਜਬਾੜੇ ਦੀ ਹੱਡੀ ਨਾਲ ਹੀ ਹਜ਼ਾਰਾਂ ਫਲਸਤੀਨੀ ਮਾਰ ਦਿੱਤੇ। ਇਸ ਤੋਂ ਬਾਅਦ ਸੈਮਸਨ ਫਿਰ ਤੋਂ ਇੱਕ ਲੜਕੀ ਨੂੰ ਪਸੰਦ ਕਰਨ ਲੱਗ ਪਿਆ। ਫਲਸਤੀਨੀਆਂ ਨੇ ਉਸ ਲੜਕੀ ਨੂੰ ਪੈਸੇ ਦਾ ਲਾਲਚ ਦੇ ਕੇ ਆਪਣੇ ਨਾਲ ਰਲਾ ਲਿਆ। ਉਹਨਾਂ ਨੇ ਲੜਕੀ ਨੂੰ ਕਿਹਾ ਕਿ ਉਹ ਸੈਮਸਨ ਦੀ ਤਾਕਤ ਦਾ ਰਾਜ ਉਸ ਤੋਂ ਪੁੱਛੇ। ਜਦੋਂ ਸੈਮਸਨ ਉਸ ਲੜਕੀ ਨੂੰ ਮਿਲਣ ਆਇਆ ਤਾਂ ਉਸ ਲੜਕੀ ਨੇ ਪੁੱਛਿਆ ਕਿ ਤੇਰੀ ਤਾਕਤ ਦਾ ਕੀ ਰਾਜ ਏ? ਪਹਿਲਾਂ ਇੱਕ ਦੋ ਵਾਰ ਸੈਮਸਨ ਨੇ ਉਸ ਨੂੰ ਝੂਠ ਹੀ ਬੋਲ ਦਿੱਤਾ, ਪਰ ਉਹ ਉਸ ਲੜਕੀ ਦੀ ਚਲਾਕੀ ਨੂੰ ਨਾ ਸਮਝ ਸਕਿਆ। ਲੜਕੀ ਦੇ ਵਾਰ-ਵਾਰ ਪੁੱਛਣ ਤੇ ਉਸਨੇ ਕਿਹਾ, ਜੇਕਰ ਉਸ ਦੇ ਸਿਰ ਦੇ ਕੇਸ ਕੱਟ ਦਿੱਤੇ ਜਾਣ ਤਾਂ ਉਸ ਦੀ ਸਾਰੀ ਤਾਕਤ ਗਾਇਬ ਹੋ ਜਾਵੇਗੀ। ਉਸ ਲੜਕੀ ਨੇ ਉਸ ਦਾ ਇਹ ਰਾਜ ਫਲਸਤੀਨੀਆਂ ਨੂੰ ਦੱਸ ਦਿੱਤਾ। ਜਦੋਂ ਸੈਮਸਨ ਗਹਿਰੀ ਨੀਂਦ ਵਿੱਚ ਸੁੱਤਾ ਪਿਆ ਸੀ, ਉਸ ਲੜਕੀ ਨੇ ਉਸ ਦੇ ਕੇਸ ਕੱਟ ਦਿੱਤੇ ਤੇ ਫਲਸਤੀਨੀਆਂ ਨੇ ਆ ਕੇ ਉਸ ਨੂੰ ਫੜ ਲਿਆ। ਉਹਨਾਂ ਨੇ ਸੈਮਸਨ ਦੀਆਂ ਅੱਖਾਂ ਭੰਨ ਦਿੱਤੀਆਂ ਤੇ ਕੈਦਖਾਨੇ ਵਿੱਚ ਬੰਦ ਕਰ ਦਿੱਤਾ। ਉੱਥੇ ਫਿਰ ਤੋਂ ਉਸ ਦੇ ਕੇਸ ਵਧਣ ਲੱਗ ਪਏ। ਇੱਕ ਦਿਨ ਫਲਸਤੀਨੀ ਲੋਕਾਂ ਨੇ ਇੱਕ ਪੂਜਾ ਵਿੱਚ ਭਾਰੀ ਇਕੱਠ ਕੀਤਾ। ਉੱਥੇ ਹੀ ਸੈਮਸਨ ਨੂੰ ਵੀ ਲਿਆਂਦਾ ਗਿਆ ਤਾਂ ਜੋ ਉਸ ਦਾ ਮਜ਼ਾਕ ਉਡਾਇਆ ਜਾ ਸਕੇ।
ਉਹਨਾਂ ਨੇ ਸੈਮਸਨ ਨੂੰ ਦੋ ਖੰਭਿਆਂ ਦੇ ਵਿਚਕਾਰ ਖੜ੍ਹਾ ਕਰ ਦਿੱਤਾ। ਇਹਨਾਂ ਦੋਹਾਂ ਖੰਭਿਆਂ ਦੇ ਸਿਰ ਤੇ ਹੀ ਸਾਰੀ ਇਮਾਰਤ ਦੀ ਛੱਤ ਖੜ੍ਹੀ ਸੀ। ਸੈਮਸਨ ਨੇ ਪਰਮਾਤਮਾ ਅੱਗੇ ਆਪਣੀ ਗਲਤੀ ਦੀ ਮਾਫੀ ਮੰਗੀ ਤੇ ਕਿਹਾ ਕਿ ਪਰਮਾਤਮਾ ਮੈਨੂੰ ਸ਼ਕਤੀ ਦੇ ਤਾਂ ਜੋ ਮੈਂ ਆਪਣੀਆਂ ਦੋਵੇਂ ਅੱਖਾਂ ਦਾ ਬਦਲਾ ਲੈ ਸਕਾਂ। ਪਰਮਾਤਮਾ ਨੇ ਉਸ ਦੀ ਅਰਦਾਸ ਸੁਣ ਲਈ ਤੇ ਸੈਮਸਨ ਨੇ ਆਪਣਾ ਸਾਰਾ ਜ਼ੋਰ ਲਾ ਕੇ ਉਹਨਾਂ ਖੰਭਿਆਂ ਨੂੰ ਉਖਾੜ ਦਿੱਤਾ, ਜਿਸ ਕਾਰਨ ਉੱਥੇ ਮੌਜੂਦ ਸਾਰੇ ਲੋਕ ਛੱਤ ਥੱਲੇ ਆ ਕੇ ਮਰ ਗਏ। ਉਹਨਾਂ ਦੇ ਨਾਲ ਹੀ ਸੈਮਸਨ ਦੀ ਵੀ ਮੌਤ ਹੋ ਜਾਂਦੀ ਹੈ। ਸੈਮਸਨ ਦੇ ਸਰੀਰ ਨੂੰ ਉਸ ਦੇ ਪਿਤਾ ਨੇ ਮਿੱਟੀ ਵਿੱਚ ਦਫਨਾ ਦਿੱਤਾ। ਪਰਮਾਤਮਾ ਨੇ ਸੈਮਸਨ ਨੂੰ ਸ਼ਕਤੀਸ਼ਾਲੀ ਤਾਂ ਬਣਾ ਦਿੱਤਾ ਸੀ, ਪਰ ਉਸ ਨੂੰ ਕੁਝ ਹੁਕਮ ਵੀ ਦਿੱਤੇ ਸਨ ਜਿਨ੍ਹਾਂ ਦੀ ਪਾਲਣਾ ਕਰਨੀ ਜ਼ਰੂਰੀ ਸੀ। ਜਿਵੇਂ ਸੈਮਸਨ ਨੂੰ ਇਸਤਰੀ ਪ੍ਰੇਮ ਉਸ ਦੀ ਬਰਬਾਦੀ ਵੱਲ ਲੈ ਗਿਆ, ਉਸੇ ਤਰ੍ਹਾਂ ਹੀ ਆਪਣੀਆਂ ਵੀ ਕਈ ਕਮਜ਼ੋਰੀਆਂ ਨੇ ਜਿਨ੍ਹਾਂ ਦਾ ਫਾਇਦਾ ਚੁੱਕ ਕੇ ਸਾਡੇ ਸਰੀਰ ਦੇ ਪੰਜ ਚੋਰ ਭਾਵ ਕਾਮ, ਕਰੋਧ, ਲੋਭ, ਮੋਹ ਤੇ ਹੰਕਾਰ ਸਾਡੇ ਤੋਂ ਗਲਤ ਕੰਮ ਕਰਵਾਉਂਦੇ ਨੇ। ਜਿਵੇਂ ਉਸ ਲੜਕੀ ਦੇ ਭੇਸ ਵਿੱਚ ਉਸ ਦਾ ਇੱਕ ਦੁਸ਼ਮਣ ਛੁਪਿਆ ਹੋਇਆ ਸੀ, ਉਸੇ ਤਰ੍ਹਾਂ ਹੀ ਸਾਡੇ ਆਸ-ਪਾਸ ਕਿਸੇ ਵੀ ਰੂਪ ਵਿੱਚ ਉਹ ਮੌਜੂਦ ਹੋ ਸਕਦਾ ਹੈ, ਜਿਵੇਂ ਕਿ ਮੋਬਾਈਲ ਦੀ ਗਲਤ ਵਰਤੋਂ ਕਰਨ ਦੀ ਆਦਤ, ਕੋਈ ਦੋਸਤ ਜਾਂ ਕੋਈ ਰਿਸ਼ਤੇਦਾਰ। ਆਸ ਹੈ ਕਿ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇਗੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।